ਸੋ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੋਇਆ ਜੋ ਮਾਨ ਸਾਹਿਬ ਮੈਡਮ ਜੀ ਪਹੁੰਚਣ ਆਏ ਨੇ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ। ਸਾਡੇ ਪੰਜਾਬ ਦਾ ਮਾਣ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਪਤਨੀ ਬੀਬੀ ਗੁਰਪ੍ਰੀਤ ਕੌਰ ਮਾਨ ਜੀ ਸਾਡੇ ਕੋਲ ਪਹੁੰਚ ਚੁੱਕੇ ਹੈ। ਮੈਂ ਆਉਣ ਵਾਸਤੇ ਤੇ ਨਿੱਘਾ ਸਵਾਗਤ ਕਰਦਾ। ਮੈਡਮ ਗੁਰਪ੍ਰੀਤ ਕੌਰ ਮਾਨ ਜੀ ਸਾਡੇ ਵਿੱਚ ਪਹੁੰਚ ਚੁੱਕੇ ਹੈ। ਮੈਂ ਬੇਨਤੀ ਕਰਦਾ ਸਾਰੇ ਵੀਰਾਂ ਭੈਣਾਂ ਨੂੰ ਵੀ ਆਪਣੀ ਆਪਣੀ ਕੁਰਸੀ ਤੇ ਬਿਰਾਜਮਾਨ ਹੋ। ਸਾਡੇ ਪੰਜਾਬ ਦਾ ਮਾਣ ਅਤੇ ਪਾਣੀਆਂ ਦੇ ਰਾਖੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਸੁਪਤਨੀ ਬੀਬੀ ਗੁਰਪ੍ਰੀਤ ਕੌਰ ਮਾਨ ਜੀ ਸਾਡੇ ਵਿੱਚ ਪਹੁੰਚ ਚੁੱਕੇ ਹੈ। ਬਹੁਤ ਬਹੁਤ ਧੰਨਵਾਦ ਸਮੂਹ ਹਲਕਾ ਦਸੂਹਾ ਵਾਸੀਆਂ ਵੱਲੋਂ, ਤਲਵਾੜਾ ਸ਼ਹਿਰ ਵਾਸੀਆਂ ਵੱਲੋਂ ਵੀ ਉਹ ਇਸ ਖੁਸ਼ੀ ਦੇ ਪ੍ਰੋਗਰਾਮ ਵਿੱਚ ਅੱਜ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਹਰਸ਼ ਅਰੋੜਾ ਆਸ਼ੂ ਜੀ ਨੂੰ ਆਸ਼ੀਰਵਾਦ ਦੇਣ ਇੱਥੇ ਪਹੁੰਚੇ ਹੈ। ਉਹਨਾਂ ਦੋ ਨਾਅਰੇ ਮਾਰਾਂਗਾ। ਆਮ ਆਦਮੀ ਪਾਰਟੀ! ਬਾਹਾਂ ਨਹੀਂ ਖੜੀਆਂ ਹੋਈਆਂ ਪਿਛਲੇ ਪਾਸੇ। ਆਮ ਆਦਮੀ ਪਾਰਟੀ! ਸਰਦਾਰ ਭਗਵੰਤ ਸਿੰਘ ਮਾਨ! ਆਮ ਆਦਮੀ ਪਾਰਟੀ! ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਇਸ ਹਲਕੇ ਤੋਂ ਵਿਧਾਇਕ ਅਤੇ ਮੇਰੇ ਵੱਡੇ ਵੀਰ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਨੂੰ ਵੀ ਉਹ ਆਪਣੇ ਵਿਚਾਰ ਰੱਖਣ ਅਤੇ ਮੈਡਮ ਗੁਰਪ੍ਰੀਤ ਕੌਰ ਮਾਨ ਜੀ ਦਾ ਧੰਨਵਾਦ ਕਰਨ ਇੱਥੇ ਪਹੁੰਚਣ। ਪਹਿਲਾਂ ਮੈਡਮ ਗੁਰਪ੍ਰੀਤ ਕੌਰ ਮਾਨ ਜੀ ਦਾ ਸਵਾਗਤ ਕੀਤਾ ਜਾਊਗਾ ਬੁੱਕੇ ਦੇ ਕੇ। ਮੈਂ ਬੇਨਤੀ ਕਰਦਾ ਮੈਡਮ ਕਰਮਜੀਤ ਕੌਰ ਜੀ ਨੂੰ ਅਤੇ ਪ੍ਰਧਾਨ ਸਾਹਿਬ ਬਾਵਲਾ ਜੀ ਨੂੰ।
ਹਾਂਜੀ। ਬਨਕ ਖਿੱਚੀ।
ਸਮੂਹ ਕੌਂਸਲਰ ਤਲਵਾੜਾ ਨਗਰ ਕੌਂਸਲ ਅਤੇ ਪ੍ਰਧਾਨ ਹਰਸ਼ ਆਸ਼ੂ ਅਰੋੜਾ ਜੀ ਬੁੱਕੇ ਦੇ ਕੇ ਮੈਡਮ ਗੁਰਪ੍ਰੀਤ ਕੌਰ ਮਾਨ ਜੀ ਦਾ ਸਵਾਗਤ ਕਰਨਗੇ। ਸਮੂਹ ਕੌਂਸਲਰ ਸਾਹਿਬਾਨ, ਵਾਈਸ ਪ੍ਰਧਾਨ ਅੰਕੁਸ਼ ਸੂਦ ਜੀ ਅਤੇ ਸਮੂਹ ਕੌਂਸਲਰ ਪਠਾਨੀਆ ਸਾਹਿਬ ਨੂੰ ਬੇਨਤੀ ਆ, ਉਹ ਵੀ ਨਾਲ ਆਉਣ ਜੀ। ਕੌਂਸਲਰ ਛੰਡਾ ਅੰਕਲ ਨੂੰ ਬੇਨਤੀ ਆ, ਅਗਲੇ ਪਾਸੇ ਆ ਜਾਓ ਪ੍ਰਧਾਨ ਜੀ। ਪਠਾਨੀਆ ਸਾਹਿਬ, ਤੁਸੀਂ ਵੀ ਹੋ ਜਾਓ ਅਗਲੇ ਪਾਸੇ। ਸਮੂਹ ਕੌਂਸਲਰ ਨਗਰ ਕੌਂਸਲ ਤਲਵਾੜਾ, ਪ੍ਰਧਾਨ ਹਰਸ਼ ਅਰੋੜਾ ਆਸ਼ੂ ਜੀ, ਵਾਈਸ ਪ੍ਰਧਾਨ ਅੰਕੁਸ਼ ਸੂਦ ਜੀ, ਜੋਗਿੰਦਰਪਾਲ ਛੰਡਾ ਜੀ, ਪ੍ਰਿੰਸ ਗਿੱਲ ਜੀ, ਮੈਡਮ ਕਲਾਵਤੀ ਜੀ, ਪ੍ਰਦੀਪ ਸ਼ਰਫੀ ਜੀ ਅਤੇ ਸਭ ਤੋਂ ਸਾਡਾ ਕੋਟਨ ਕੋਟ ਧੰਨਵਾਦ ਕੌਂਸਲਰ ਰਜਨੀਸ਼ ਪਠਾਨੀਆ ਜੀ ਦਾ, ਜਿਨ੍ਹਾਂ ਨੇ ਬੜਾ ਵੱਡਾ ਸਾਡੇ ਤੇ ਆਸ਼ੀਰਵਾਦ ਦਿੱਤਾ। ਬੀਜੇਪੀ ਦੀ ਟਿਕਟ ਤੋਂ ਜਿੱਤ ਕੇ ਵੀ ਸ਼ਹਿਰ ਦੇ ਵਿਕਾਸ ਲਈ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਵੋਟ ਪਾ ਕੇ ਸਾਥ ਦਿੱਤਾ। ਕੋਟਨ ਕੋਟ ਧੰਨਵਾਦ ਐਮਸੀ ਰਜਨੀਸ਼ ਪਠਾਨੀਆ ਜੀ। ਹੁਣ ਮੈਂ ਬੇਨਤੀ ਕਰੂੰਗਾ ਇਸ ਹਲਕੇ ਤੋਂ ਵਿਧਾਇਕ ਅਤੇ ਮੇਰੇ ਵੱਡੇ ਵੀਰ ਸਰਦਾਰ ਕਰਮਜੀਤ ਸਿੰਘ ਘੁੰਮਣ ਜੀ, ਉਹ ਤੁਹਾਡੇ ਨਾਲ ਆਪਣੇ ਵਿਚਾਰ ਰੱਖਣਗੇ ਤੇ ਮੈਡਮ ਗੁਰਪ੍ਰੀਤ ਕੌਰ ਮਾਨ ਜੀ ਦਾ ਇੱਥੇ ਆਉਣ ਤੇ ਧੰਨਵਾਦ ਕਰਨਗੇ।
ਮੰਚ ਤੇ ਬਿਰਾਜਮਾਨ ਅੱਜ ਦੇ ਸਾਡੇ ਮੁੱਖ ਮਹਿਮਾਨ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਰਮ ਪਤਨੀ ਸਾਡੇ ਭੈਣ ਜੀ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ, ਉਹਨਾਂ ਦੇ ਨਾਲ ਬਹੁਤ ਸਤਿਕਾਰਯੋਗ ਬਾਬਾ ਜੀ ਸੋਖੀ ਸਾਹਿਬ, ਸਾਡਾ ਸਾਰਾ ਪਰਿਵਾਰ ਮੰਚ ਤੇ ਬਿਰਾਜਮਾਨ ਹੈ। ਮੇਰੇ ਫਾਦਰ ਸਾਹਿਬ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜੀ ਪਾਵਲਾ ਜੀ, ਮੈਡਮ ਕਰਮਜੀਤ ਜੀ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਕੌਂਸਲਰ ਸਾਹਿਬਾਨ, ਬਹੁਤ ਸਤਿਕਾਰਯੋਗ ਪਠਾਨੀਆ ਸਾਹਿਬ, ਐਮਸੀ ਸਾਹਿਬ, ਔਰ ਸਾਹਮਣੇ ਜਿਨ੍ਹਾਂ ਦੇ ਅੱਗੇ ਮੇਰਾ ਸੀਸ ਝੁਕਦਾ ਹੈ, ਸਾਡੇ ਤਲਵਾੜਾ ਸ਼ਹਿਰ ਦੇ ਸਾਰੇ ਹੀ ਸਤਿਕਾਰਯੋਗ ਸ਼ਹਿਰ ਵਾਸੀ, ਸਾਡੇ ਸਾਰੇ ਹੀ ਦੁਕਾਨਦਾਰ ਭਾਈਚਾਰਾ, ਵਪਾਰੀ ਭਾਈਚਾਰਾ ਸਾਡਾ, ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਲੰਬੜਦਾਰ ਸਾਹਿਬਾਨ, ਸਾਰੀਆਂ ਹੀ ਸਾਡੀਆਂ ਧਾਰਮਿਕ ਸੁਸਾਇਟੀਆਂ, ਮੰਦਿਰ ਕਮੇਟੀਆਂ ਦੇ ਪ੍ਰਧਾਨ ਜੀ ਇੱਥੇ ਹਾਜ਼ਰ ਨੇ। ਸਮਾਜਿਕ ਜਿੰਨੀਆਂ ਵੀ ਸੁਸਾਇਟੀਆਂ ਨੇ, ਉਹਨਾਂ ਦੇ ਸਾਡੇ ਪ੍ਰਧਾਨ ਜੀ, ਮੈਂਬਰ ਇੱਥੇ ਹਾਜ਼ਰ ਨੇ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪ੍ਰਣਾਮ, ਨਮਸਕਾਰ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸ਼ਹਿਰ ਲਈ, ਹਲਕਾ ਦਸੂਹਾ ਲਈ ਬਹੁਤ ਮਾਣ ਵਾਲੀ ਗੱਲ ਹੈ। ਇੰਨਾ ਮਾਣ ਮੈਂ ਦੱਸ ਨਹੀਂ ਸਕਦਾ ਕਿ ਜਿੰਨਾ ਸਾਡਾ ਵਧਿਆ ਅੱਜ। ਜਿਸ ਕੰਮ ਵਾਸਤੇ ਅਸੀਂ ਇਕੱਠੇ ਹੋਏ ਹਾਂ, ਜਿਹੜੀ ਤੁਸੀਂ ਅੱਜ ਤੋਂ ਕੁਝ ਮਹੀਨੇ ਪਹਿਲਾਂ ਸਾਡੇ ਸ਼ਹਿਰ ਵਾਸੀਆਂ ਨੇ ਸਾਡੇ ਉੱਤੇ ਜ਼ਿੰਮੇਵਾਰੀ ਦਿੱਤੀ ਸੀ, ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਹੱਥ ਮਜ਼ਬੂਤ ਕੀਤੇ ਸੀਗੇ, ਆਮ ਆਦਮੀ ਪਾਰਟੀ ਦੇ ਪਹਿਲੀ ਵਾਰ ਤੁਸੀਂ ਕੌਂਸਲਰ ਜਿਤਾਏ, ਆਮ ਘਰਾਂ ਦੇ ਵਿੱਚੋਂ ਟਿਕਟਾਂ ਦੇ ਕੇ ਉਹਨਾਂ ਲੋਕਾਂ ਨੂੰ ਜਿਤਾ ਕੇ ਤੁਸੀਂ ਇਸ ਨਗਰ ਕੌਂਸਲ ਦੇ ਹਾਊਸ ਦੇ ਵਿੱਚ ਭੇਜਿਆ, ਜਿਨ੍ਹਾਂ ਨੇ ਸ਼ਹਿਰ ਦੀ ਤਕਦੀਰ ਬਦਲਣੀ ਹੈ, ਜਿਨ੍ਹਾਂ ਨੇ ਸ਼ਹਿਰ ਦਾ ਡਿਵੈਲਪਮੈਂਟ ਕਰਾਉਣੀ ਹੈ। ਉਸ ਤੋਂ ਬਾਅਦ ਜਿਹੜੀ ਤਾਜਪੋਸ਼ੀ ਹੈ, ਜਿਹੜੀ ਪ੍ਰਧਾਨ ਦੀ ਚੋਣ ਸੀ, ਬਹੁਤ ਹੀ ਸਤਿਕਾਰਤ, ਸ਼ਹਿਰ ਦੇ ਵਿੱਚ ਇੱਕ ਬਹੁਤ ਥੱਲੇ ਲੈਵਲ ਤੋਂ ਉੱਪਰ ਤੱਕ ਜਾਣ ਵਾਲੇ, ਇੱਕ ਬਹੁਤ ਹੀ ਸ਼ਰੀਫ ਪਰਿਵਾਰ, ਇੱਕ ਨਾਮੀ ਪਰਿਵਾਰ, ਅਰੋੜਾ ਪਰਿਵਾਰ, ਆਸ਼ੂ ਅਰੋੜਾ ਜੀ ਨੂੰ ਸ਼ਹਿਰ ਵਾਸੀਆਂ ਨੇ ਪਹਿਲਾਂ ਐਮਸੀ ਬਣਾਇਆ। ਉਸ ਤੋਂ ਬਾਅਦ ਸਾਰੇ ਕੌਂਸਲਰ ਸਾਹਿਬਾਨ ਨੇ, ਜਿੰਨੇ ਵੀ ਕੌਂਸਲਰ ਬੈਠੇ ਨੇ ਸਾਡੇ, ਸ਼ਿੰਦਾ ਜੀ ਨੇ, ਅੰਕੁ ਜੀ, ਪ੍ਰਿੰਸ ਜੀ, ਪ੍ਰਦੀਪ ਜੀ, ਪਠਾਨੀਆ ਸਾਹਿਬ, ਕਲਾਵਤੀ ਜੀ, ਇਹਨਾਂ ਸਾਰਿਆਂ ਨੇ ਆਸ਼ੂ ਅਰੋੜਾ ਜੀ ਨੂੰ ਪ੍ਰਧਾਨਗੀ ਦਾ ਜਿਹੜਾ ਤਾਜ ਆ, ਉਹਨਾਂ ਦੇ ਸਿਰ ਦੇ ਉੱਤੇ ਰੱਖਿਆ। ਮੈਂ ਆਪਣੇ ਵੱਲੋਂ ਜਿੱਥੇ ਕੌਂਸਲਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਜ਼ਿੰਮੇਵਾਰੀ ਸਾਡੇ ਇਸ ਵੀਰ ਦੇ ਉੱਤੇ ਦਿੱਤੀ ਹੈ। ਦੂਜਾ ਵਾਈਸ ਪ੍ਰਧਾਨ ਅੰਕੂ ਸੂਦ ਜੀ, ਜਿਹੜਾ ਤੀਜੀ ਵਾਰੀ ਇਲੈਕਸ਼ਨ ਲੜਿਆ, ਪਹਿਲਾਂ ਤੇ ਆਜ਼ਾਦ ਤੌਰ ਤੇ ਇਲੈਕਸ਼ਨ ਲੜ ਰਹੇ, ਇਸ ਵਾਰ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜੀ, ਤਾਂ ਤੁਸੀਂ ਜਿੱਤ ਉਹਦੇ ਕਰਮਾਂ ਦੇ ਵਿੱਚ ਸੀਗੀ, ਜਿੱਤ ਉਹਨੂੰ ਤੁਸੀਂ ਨਸੀਬ ਕਰਵਾਈ। ਉਹਨੂੰ ਵਾਈਸ ਪ੍ਰਧਾਨ ਨਗਰ ਕੌਂਸਲ ਦਾ ਤੁਹਾਡੇ ਸਹਿਯੋਗ ਦੇ ਨਾਲ ਸਾਰੇ ਕੌਂਸਲਰ ਸਾਹਿਬਾਨ ਨੇ ਬਣਾਇਆ।
ਅੱਜ ਜਿਹੜਾ ਸਮਾਗਮ ਹੈ, ਅੱਜ ਮਾਨਯੋਗ ਪ੍ਰਧਾਨ ਜੀ ਦੀ, ਉਹਨਾਂ ਨੇ ਅੱਜ ਕੁਰਸੀ ਦੇ ਉੱਤੇ ਬੈਠਣਾ ਹੈ। ਅੱਜ ਉਹਨਾਂ ਦੇ ਹੱਥ ਦੇ ਵਿੱਚ ਤੁਸੀਂ ਕਲਮ ਦੇ ਮੈਡਮ ਜੀ ਨੇ ਫੜਾ ਕੇ ਜਾਣੀ ਹੈ, ਜਿਹੜੀ ਕਲਮ ਦੇ ਨਾਲ ਸ਼ਹਿਰ ਦੀ ਡਿਵੈਲਪਮੈਂਟ ਦੀ ਤਕਦੀਰ ਲਿਖੀ ਜਾਣੀ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਬੜੇ ਮੁੱਖ ਮੰਤਰੀ ਤੁਸੀਂ ਆਪਣੇ ਸਮੇਂ ਦੇ ਵਿੱਚ ਵੇਖੇ ਹੋਣੇ ਆ, ਬੜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਆਪਣੇ ਸਮੇਂ ਦੇ ਵਿੱਚ ਤੁਸੀਂ ਵੇਖੇ ਹੋਣੇ ਆ, ਪਰ ਇਹ ਪਹਿਲਾ ਮੁੱਖ ਮੰਤਰੀ ਹੈ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਪਰਿਵਾਰ ਕੋਈ ਫੋਨ ਨਹੀਂ ਕੀਤਾ ਇੱਥੇ ਆਉਣ ਵਾਸਤੇ। ਸਿਰਫ WhatsApp ਦੇ ਉੱਤੇ ਮੈਂ ਭੈਣ ਜੀ ਨੂੰ ਮੈਸੇਜ ਕੀਤਾ ਕਿ ਭੈਣ ਜੀ, ਸਾਡੇ ਤਲਵਾੜਾ ਵਾਸੀਆਂ ਦੀ ਮੰਗ ਹੈ ਕਿ ਜਾਂ ਮੁੱਖ ਮੰਤਰੀ ਸਾਹਿਬ ਆਉਣ ਤੇ ਜਾਂ ਤੁਸੀਂ ਤਾਜਪੋਸ਼ੀ ਦਾ ਜਿਹੜਾ ਸਮਾਗਮ ਹੈ ਉਹਦੇ ਵਿੱਚ ਆ ਕੇ ਸਾਡੇ ਪ੍ਰਧਾਨ ਸਾਹਿਬ ਨੂੰ ਕੁਰਸੀ ਦੇ ਉੱਤੇ ਬਿਠਾਓ। ਭੈਣ ਜੀ ਨੇ ਉਸੇ ਵੇਲੇ ਮੈਨੂੰ ਮੈਸੇਜ ਕੀਤਾ ਕਿ ਕੀ ਪ੍ਰੋਗਰਾਮ ਕੀ ਹੈ। ਮੈਂ ਉਹਨਾਂ ਨੂੰ ਦੱਸਿਆ ਕਿ ਆਹ ਪ੍ਰੋਗਰਾਮ ਹੈ, ਇੰਨੀ ਤਰੀਕ ਦਾ ਪ੍ਰੋਗਰਾਮ ਹੈ। ਕਹਿੰਦੇ ਤੁਸੀਂ ਅਗਲੇ ਹਫਤੇ ਮੰਗਲਵਾਰ ਸੋਮਵਾਰ ਦਾ ਪ੍ਰੋਗਰਾਮ ਰੱਖ ਕੇ ਮੈਨੂੰ ਤੁਸੀਂ ਫਾਈਨਲ ਕਰਕੇ ਦੱਸ ਦਿਓ, ਮੈਂ ਉੱਥੇ ਜ਼ਰੂਰ ਆਉਂਗਾ। ਔਰ ਮੈਨੂੰ ਇਸ ਗੱਲ ਦਾ ਮਾਣ ਹੈ, ਸਾਡੇ ਸਾਰੇ ਤਲਵਾੜਾ ਸ਼ਹਿਰ ਵਾਸੀਆਂ ਨੂੰ ਇਸ ਗੱਲ ਦਾ ਮਾਣ ਹੈ, ਹਲਕੇ ਨੂੰ ਮਾਣ ਹੈ ਕਿ ਭੈਣ ਜੀ ਨੇ ਸਾਡੇ ਇੱਕ ਬੋਲ ਦੇ ਉੱਤੇ ਤੁਹਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੱਥੇ ਪਹੁੰਚੇ ਨੇ। ਦਿਲ ਦੀਆਂ ਗਹਿਰਾਈਆਂ 'ਚ ਕੋਈ ਸ਼ਬਦ ਨਹੀਂ ਹੈਗਾ, ਕੋਈ ਸ਼ਬਦ ਨਹੀਂ ਜਿਹਦੇ ਨਾਲ ਅਸੀਂ ਭੈਣ ਜੀ ਦਾ ਧੰਨਵਾਦ ਕਰ ਸਕੀਏ। ਕਿਸੇ ਇੱਕ ਸਰਪੰਚ ਨੂੰ ਜਾਂ ਮੇਰੇ ਵਰਗੇ ਐਮਐਲਏ ਨੂੰ ਬੁਲਾਉਣਾ ਹੋਵੇ ਨਾ ਇੱਕ ਵਾਰੀ, ਤੇ 10-10 ਵਾਰ ਫੋਨ ਕਰਨੇ ਪੈਂਦੇ ਕਈ ਵਾਰ। ਹੈਗਾ ਐਮਐਲਏ ਸਾਹਿਬ ਸਮਾਂ, ਆ ਜਾਓਗੇ, ਕਿੰਨੇ ਵਜੇ ਪਹੁੰਚੋਗੇ, ਕਿੰਨੇ ਬੰਦੇ ਇਕੱਠੇ ਕਰੀਏ, ਕੌਣ ਕੌਣ ਨਾਲ ਆਊਗਾ। ਭੈਣ ਜੀ ਨੇ ਇੱਕ ਵਾਰ ਵੀ ਨਹੀਂ ਪੁੱਛਿਆ ਸਾਡੇ ਕੋਲ, ਇੱਕ ਵਾਰ ਵੀ ਨਹੀਂ ਪੁੱਛਿਆ। ਕੱਲ ਜਦੋਂ ਪੀਐਸਓ ਸਾਹਿਬ ਦੀ ਕਾਲ ਆਈ ਕਿ ਅਸੀਂ ਇੰਨੇ ਵਜੇ ਪਹੁੰਚ ਰਹੇ ਹਾਂ, ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਸਾਡੇ ਅੱਜ ਖੁਸ਼ੀ ਦੇ ਸਮਾਗਮ ਦੇ ਵਿੱਚ, ਸਾਡੇ ਸ਼ਹਿਰ ਦੀ ਖੁਸ਼ੀ ਦਾ ਸਮਾਗਮ ਹੈ ਔਰ ਸ਼ਹਿਰ ਵਾਸੀ ਬੜੀ ਵੱਡੀ ਗਿਣਤੀ ਵਿੱਚ ਹਾਜ਼ਰ ਹੈ। ਇਹ ਵੀ ਪਹਿਲੀ ਵਾਰ ਹੋਇਆ ਹੋਣਾ, ਪਹਿਲੀ ਵਾਰ ਹੋਇਆ ਹੋਣਾ ਕਿ ਸ਼ਹਿਰ ਦੇ ਲੋਕ ਇੰਨੀ ਵੱਡੀ ਗਿਣਤੀ ਦੇ ਵਿੱਚ ਕਿਸੇ ਪੋਲੀਟੀਕਲ ਪਾਰਟੀ ਦੇ ਪ੍ਰੋਗਰਾਮ ਦੇ ਵਿੱਚ ਆਏ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਧੰਨਵਾਦ ਕਰਦਾ। ਪਿਤਾ ਜੀ ਹੁਣੀ ਬੋਲ ਰਹੇ ਸੀਗੇ ਕਿ ਮੈਂ ਇਸ ਵਾਰ ਕਰਮਵੀਰ ਨੂੰ ਕਿਹਾ ਕਿ ਜਦੋਂ ਤੈਨੂੰ ਪੁੱਛਦੇ ਆ ਤੂੰ ਤਲਵਾੜੇ ਰਹਿਣਾ, ਰਾਤ ਨੂੰ ਪੁੱਛੋ ਕਿੱਥੇ ਆ, ਤਲਵਾੜੇ ਆ ਰਹੇ ਆ, ਸ਼ਾਮ ਨੂੰ ਪੁੱਛੋ ਕਿੱਥੇ ਆ, ਤਲਵਾੜੇ ਨੂੰ ਜਾ ਰਹੇ ਆ, ਦੁਪਹਿਰ ਨੂੰ ਪੁੱਛੋ ਜੀ ਤਲਵਾੜੇ ਦੇ ਪਿੰਡਾਂ 'ਚ ਆ। ਕਹਿੰਦੇ ਇਸ ਵਾਰ ਮੈਂ ਦਸੂਹੇ ਤੋਂ ਬੰਦੇ ਲੈ ਕੇ ਆਉਣਾ, ਦੇਖਦਾ ਤੇਰਾ ਕਿੰਨਾ ਕੁ ਜ਼ੋਰ ਹੈ, ਕਿੰਨਾ ਕੁ ਤੂੰ 3 ਸਾਲਾਂ ਦੇ ਵਿੱਚ ਕਿੰਨੇ ਕੁ ਲੋਕਾਂ ਨਾਲ ਬਣਾ ਕੇ ਰੱਖੀ ਆ, ਤੇਰਾ ਇਸ ਵਾਰ ਜ਼ੋਰ ਦੇਖਣਾ ਮੈਂ। ਮੈਂ ਕਿਹਾ ਤੁਸੀਂ ਦੇਖ ਲਓ ਜੀ, ਆਪਾਂ ਪੂਰਾ ਜ਼ੋਰ ਲਾਵਾਂਗੇ ਆਪਣਾ ਪ੍ਰੋਗਰਾਮ ਕਰਨ ਵਾਸਤੇ। ਔਰ ਤੁਸੀਂ ਸਾਡੀ ਇੱਜ਼ਤ ਰੱਖੀ ਹੈ, ਸਾਡਾ ਮਾਣ ਰੱਖਿਆ। ਜਿਹੜੇ ਕਦਮ ਅਸੀਂ ਤੁਹਾਡੇ ਪਿੰਡਾਂ ਤੱਕ ਤੁਰ ਕੇ ਪਹੁੰਚੇ ਆ, ਉਹ ਪਿੰਡ ਦੇ ਲੋਕ ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ। ਗਰਮੀ ਵੀ ਬਹੁਤ ਸੀਗੀ, ਪ੍ਰਬੰਧਾਂ ਦੀ ਵੀ ਘਾਟ ਰਹਿ ਗਈ, ਬੜੇ ਲੋਕ ਖੜੇ ਨੇ ਇੱਧਰ ਦੇਖੋ, ਸਾਨੂੰ ਵੀ ਉਮੀਦ ਨਹੀਂ ਸੀ ਕਿ ਤੁਸੀਂ ਇੰਨੀ ਵੱਡੀ ਗਿਣਤੀ ਵਿੱਚ ਪ੍ਰਧਾਨ ਜੀ ਦੀ ਤਾਜਪੋਸ਼ੀ ਦੇ ਵਿੱਚ ਆਓਗੇ। ਡਿਵੈਲਪਮੈਂਟ ਦੀ ਮੈਂ ਬਹੁਤੀ ਤੁਹਾਡੇ ਨਾਲ ਗੱਲ ਨਹੀਂ ਕਰਨੀ ਚਾਹੁੰਦਾ, ਕਿਉਂਕਿ ਤੁਸੀਂ ਸ਼ਹਿਰ ਵਾਸੀ ਇਸ ਗੱਲ ਦੇ ਗਵਾਹ ਜੇ। ਕੋਈ ਸ਼ਹਿਰ ਵਾਸੀ ਇਹ ਨਹੀਂ ਕਹਿ ਸਕਦਾ ਕਿ 3 ਸਾਲ ਦੇ ਵਿੱਚ ਪਿਛਲੇ 75 ਸਾਲ ਦੇ ਨਾਲੋਂ ਵੱਧ ਕੰਮ ਹੋਇਆ। ਕੋਈ ਸ਼ਹਿਰ ਵਾਸੀ ਇਹ ਗੱਲ ਨਹੀਂ ਕਹਿ ਸਕਦਾ ਕਿ ਸ਼ਹਿਰ ਦੇ ਵਿੱਚ ਕੋਈ ਡਿਵੈਲਪਮੈਂਟ ਦੇ ਕੰਮ ਨਹੀਂ ਚੱਲ ਰਹੇ। ਮੇਰੇ ਕੋਲ ਜਿੰਨਾ ਜ਼ੋਰ ਲੱਗਦਾ ਸੀ, ਭਾਵੇਂ ਕਮੇਟੀ ਸਾਡੀ ਨਹੀਂ ਸੀ, ਨਗਰ ਕੌਂਸਲ ਕਾਂਗਰਸ ਦੀ ਸੀਗੀ, ਪਰ ਉਹਦੇ ਬਾਵਜੂਦ ਵੀ ਆਪਾਂ ਸ਼ਹਿਰ ਦੇ ਵਿੱਚ ਕਰੋੜਾਂ ਰੁਪਈਆਂ ਦੇ ਕੰਮ ਕਰਵਾਏ, ਕਰੋੜਾਂ ਰੁਪਈਏ ਦੇ। ਕੋਈ ਸ਼ਹਿਰ ਦਾ ਇਹੋ ਜਿਹਾ ਮਹੱਲਾ ਨਹੀਂ, ਕੋਈ ਬੰਦਾ ਬਾਂਹ ਖੜੀ ਕਰਕੇ ਨਹੀਂ ਦੱਸ ਸਕਦਾ ਕਿ ਆਹ ਸਾਡੇ ਮਹੱਲੇ ਦੇ ਵਿੱਚ ਕੰਮ ਨਹੀਂ ਹੋ ਸਕਦਾ। ਆ ਬੀਬੀਐਮਬੀ ਦੀਆਂ ਕਲੋਨੀਆਂ ਕਿੰਨੇ ਸਾਲਾਂ ਤੋਂ ਸਾਰੇ ਲੋਕ ਇਹ ਬੋਲਦੇ ਸੀਗੇ ਕਿ ਇੱਥੇ ਕੰਮ ਨਹੀਂ ਹੋ ਸਕਦਾ, ਇੱਥੇ ਇੱਟ ਨਹੀਂ ਲੱਗ ਸਕਦੀ, ਇੱਥੇ ਕੋਈ ਕੰਮ ਨਹੀਂ ਹੋਊਗਾ, ਪਰ ਆਪਾਂ ਕੰਮ ਕਰਕੇ ਦਿਖਾਇਆ। ਕੋਈ ਕਲੋਨੀ ਹੈ, ਜਿਹੜੀ ਮਰਜ਼ੀ ਤੁਸੀਂ ਕਲੋਨੀ ਵੇਖ ਲਓ, ਚਾਹੇ ਆਈਟੀਆਈ ਕਲੋਨੀ ਹੈ, ਚਾਹੇ ਸ਼ਾਹਨਗਰ ਕਲੋਨੀ ਹੈ, ਚਾਹੇ ਕੁਆਟਰਾਂ ਦੇ ਬੈਕ ਸਾਈਡ ਤੇ ਸੜਕਾਂ ਬਣਨ ਵਾਲੀ ਕੰਮ ਸੀ, ਚਾਹੇ ਲక్ష్ਮੀ ਨਾਰਾਇਣ ਮੰਦਿਰ ਦੇ ਸਾਹਮਣੇ ਟਾਇਲ ਲਾਉਣ ਦਾ ਕੰਮ ਹੈ, ਗੁਰਦੁਆਰਾ ਸਿੰਘ ਸਭਾ ਦੇ ਸਾਹਮਣੇ ਟਾਇਲ ਲਾਉਣ ਦਾ ਕੰਮ ਹੈ, ਚਾਹੇ ਗੁਰਦੁਆਰਾ ਰਵਿਦਾਸ ਮਹਾਰਾਜ ਦੇ ਸਾਹਮਣੇ ਟਾਇਲ ਲਗਾਉਣ ਦਾ ਕੰਮ ਹੈ, ਚਾਹੇ ਤੁਹਾਡੇ ਬਿਲਕੁਲ ਨਾਲ ਠੋਕਾ ਮਾਰਕੀਟ ਵਿੱਚ ਪਾਰਕ ਬਣਨ ਦਾ ਕੰਮ ਹੈ, ਸਾਰੇ ਬੀਬੀਐਮਬੀ ਦੇ ਜਗ੍ਹਾ ਦੇ ਉੱਤੇ ਕੰਮ ਜਿਹੜੇ ਆ ਉਹ ਚੱਲ ਰਹੇ ਆ। ਇਹ ਬੜੀ ਖੁਸ਼ੀ ਵਾਲੀ ਗੱਲ ਸੀ। ਆ 52 ਗੇਟਾਂ ਤੇ ਤੁਸੀਂ ਜਾਂਦੇ ਸੀ, ਅੱਗੇ ਕੀ ਸੀਗਾ ਇੱਥੇ? ਇੱਕ ਬੰਦਾ ਵੀ ਉੱਥੇ ਜਾਂਦਾ ਨਹੀਂ ਸੀ, ਇੱਕ ਬੰਦਾ ਵੀ। ਹੁਣ ਸ਼ਨੀਵਾਰ ਐਤਵਾਰ ਤੁਸੀਂ ਜਾ ਕੇ ਵੇਖਿਓ, ਹਜ਼ਾਰ ਹਜ਼ਾਰ ਬੰਦਾ ਉੱਥੇ ਜਾ ਕੇ ਰੋਜ਼ ਵੋਟਿੰਗ ਕਰ ਰਿਹਾ। ਸਾਡੇ ਸ਼ਹਿਰ ਦਾ ਨਾਮ ਬਣਿਆ ਉੱਥੇ। ਉੱਪਰ ਤੁਸੀਂ ਹਵਾ ਮਹਿਲ ਜਾ ਕੇ ਦੇਖਿਓ ਹੁਣ। ਮੁੱਖ ਮੰਤਰੀ ਸਾਹਿਬ ਦੀ ਇੱਕ ਡ੍ਰੀਮ ਪ੍ਰੋਜੈਕਟ ਸੀਗਾ, ਅਸੀਂ ਮਿਲਣ ਵਾਸਤੇ ਗਏ ਸੀ, ਕਹਿੰਦੇ ਯਾਰ ਤੁਹਾਡਾ ਤਾਂ ਪਹਾੜ ਦਾ ਏਰੀਆ ਸਾਰਾ, ਉੱਥੇ ਟੂਰਿਜ਼ਮ ਨੂੰ ਅੱਗੇ ਲੈ ਕੇ ਜਾਓ। ਮੈਂ ਉਸੇ ਵੇਲੇ ਫਾਈਲ ਅੱਗੇ ਰੱਖਤੀ, ਮੈਂ ਸਾਡੇ ਕੋਲ ਹੈਗਾ ਜੀ। 5 ਮਿੰਟ ਵੀ ਨਹੀਂ ਲਾਏ ਉਹਨਾਂ ਨੇ, ਹਵਾ ਮਹਿਲ ਨੂੰ ਅਪਰੂਵ ਕਰਨ ਲੱਗੇ। 85 ਲੱਖ ਰੁਪਇਆ ਅਪਰੂਵ ਕਰਕੇ ਅੱਜ ਉੱਥੇ ਕੰਮ ਚੱਲ ਰਿਹਾ। 3 ਮਹੀਨਿਆਂ ਬਾਅਦ, 3 ਮਹੀਨੇ ਬਾਅਦ ਤੁਸੀਂ ਸ਼ਹਿਰ ਦੇ ਲੋਕ ਉੱਥੇ ਜਾ ਕੇ ਦੇਖਿਓ, ਰੈਸਟੋਰੈਂਟ ਬਣ ਰਿਹਾ, ਹੱਟਸ ਬਣ ਰਹੀਆਂ, ਟ੍ਰੇਲ ਬਣ ਰਹੀ ਹੈ, ਸਾਡੇ ਜੰਗਲ ਸਫਾਰੀ ਬਣ ਰਹੀ ਹੈ, ਸਾਰਾ ਕੁਝ ਉੱਥੇ ਬਣਨਾ। ਸਾਰੇ ਲੋਕ ਬਾਹਰੋਂ ਆ ਕੇ ਇੱਥੇ ਜਦੋਂ ਤਲਵਾੜੇ ਦੇ ਵਿੱਚੋਂ ਲੰਘਣਗੇ ਤਾਂ ਲੋਕ ਵੇਖਣਗੇ ਕੋਈ ਸ਼ਹਿਰ ਹੈਗਾ। ਉਜੜਿਆ ਸ਼ਹਿਰ ਸੀਗਾ, ਉਜੜਿਆ, ਉਜੜਦਾ ਜਾ ਰਿਹਾ ਸੀ, 80% ਖਾਲੀ ਹੋ ਗਿਆ ਸੀਗਾ, ਪਰ ਤੁਹਾਡੀ ਸਰਕਾਰ ਨੇ ਆ ਕੇ ਕੰਮ ਕੀਤਾ। ਕੋਈ ਬੰਦਾ ਇਸ ਗੱਲ ਤੋਂ ਮੁੱਕਰ ਨਹੀਂ ਸਕਦਾ, ਭਾਵੇਂ ਕੋਈ ਦੂਜੀਆਂ ਪਾਰਟੀਆਂ ਦਾ ਬੰਦਾ ਸੀ। ਔਰ ਤੁਸੀਂ, ਅਸੀਂ ਜਦੋਂ ਵੋਟਾਂ ਮੰਗੀਆਂ ਇਸ ਵਾਰ, ਤਾਂ ਅਸੀਂ ਇੱਕ ਚੀਜ਼ ਨੂੰ ਵੋਟ ਮੰਗੀ। ਕੋਈ ਸ਼ਹਿਰ ਵਾਸੀ ਇਹ ਵੀ ਗੱਲ ਦੀ ਗਵਾਹੀ ਹੈ ਕਿ ਮੈਂ ਜਿਹਦੇ ਅੱਗੇ ਜਾ ਕੇ ਇਹਦਾ ਹੱਥ ਜੋੜਿਆ, ਮੈਂ ਇਹ ਕਿਹਾ ਕਿ ਇਸ ਵਾਰ ਵੋਟ ਕੰਮ ਨੂੰ ਪਾਇਓ, ਕਿਸੇ ਪਾਰਟੀ ਨੂੰ ਨਹੀਂ, ਤੁਸੀਂ ਕੰਮ ਨੂੰ ਵੋਟ ਪਾਉਣੀ ਹੈ। ਔਰ ਤੁਸੀਂ ਕੰਮ ਨੂੰ ਵੋਟ ਪਾਈ ਹੈ ਔਰ 3300 ਵੋਟ, 3300 ਵੋਟ ਤਲਵਾੜੇ ਸ਼ਹਿਰ ਦੇ ਵਿੱਚੋਂ ਸਾਨੂੰ ਆਮ ਆਦਮੀ ਪਾਰਟੀ ਨੂੰ ਪਾਈ। ਦੂਜੀਆਂ ਧਿਰਾਂ ਜਿਹੜੇ 75 75 ਸਾਲ ਰਾਜ ਕਰਦੀਆਂ ਸੀਗੀਆਂ, ਕੋਈ 1100 ਤੇ ਰਹਿ ਗਈਆਂ, ਕੋਈ 2500 ਤੇ ਰਹਿ ਗਈਆਂ।
ਸੋ ਇਹ ਵੀ ਇੱਕ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ। ਔਰ ਅੱਜ ਜਿਹੜੀ ਤਾਜਪੋਸ਼ੀ ਸਮਾਗਮ ਹੈ, ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ ਪ੍ਰਧਾਨ ਜੀ, ਇਹ ਜਿਹੜੀ ਸੀਟ ਹੈ, ਬੜੀ ਵੱਡੀ ਸੀਟ ਹੁੰਦੀ। ਸ਼ਹਿਰ ਦੇ ਤੁਸੀਂ ਰਾਜੇ ਬਣੇ ਅੱਜ, ਤੁਸੀਂ ਸ਼ਹਿਰ ਦੇ ਰਾਜੇ ਬਣੇ ਆ। ਔਰ ਰਾਜੇ ਦੀ ਇਹ ਡਿਊਟੀ ਹੁੰਦੀ ਹੈ ਕਿ ਆਪਣੀ ਜਿਹੜੀ ਪ੍ਰਜਾ ਹੈ, ਚਾਹੇ ਕਿਸੇ ਧਰਮ ਨਾਲ ਸੰਬੰਧ ਰੱਖਦੀ ਹੈ, ਕਿਸੇ ਪਾਰਟੀ ਨਾਲ ਸੰਬੰਧ ਰੱਖਦੀ ਹੈ, ਸਾਡਾ ਕਿਸੇ ਪਾਰਟੀ ਨਾਲ ਕੋਈ ਰੌਲਾ ਨਹੀਂ। ਸਾਡਾ ਇੱਕੋ ਹੀ ਲੜਾਈ ਹੈ ਸਾਡੀ ਕਿ ਆਪਾਂ ਸ਼ਹਿਰ ਦੀ ਡਿਵੈਲਪਮੈਂਟ ਕਰਾਉਣੀ ਹੈ, ਸ਼ਹਿਰ ਦੀ ਤਰੱਕੀ ਕਰਾਉਣੀ ਹੈ। ਔਰ 2027 ਦੀ ਜਦੋਂ ਇਲੈਕਸ਼ਨ ਹੋਣੀ ਆ, ਤਾਂ ਅਸੀਂ ਆਪਣੇ ਕੀਤੇ ਹੋਏ ਕੰਮ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਕੋਈ ਝੂਠ ਮਾਰ ਕੇ ਤੁਹਾਡੇ ਕੋਲੋਂ ਵੋਟਾਂ ਨਹੀਂ ਮੰਗਣੀਆਂ। ਕੋਈ ਇਹ ਕਰ ਦਾਂਗੇ ਜੀ ਅਗਲੀ ਵਾਰੀ ਇੱਕ ਮੌਕਾ ਦੇ ਦਿਓ। ਅਸੀਂ ਇੱਕੋ ਹੀ ਮੌਕਾ ਤੁਹਾਡੇ ਕੋਲੋਂ ਮੰਗਿਆ ਸੀਗਾ ਜਦੋਂ 2022 ਦੇ ਵਿੱਚ ਤੁਸੀਂ ਸਾਡਾ ਸਾਥ ਦਿੱਤਾ। ਔਰ ਮੈਂ ਇਸ ਗੱਲ ਦੇ ਤੁਹਾਨੂੰ ਯਕੀਨ ਦਿਵਾਉਣਾ ਕਿ 3 ਸਾਲਾਂ ਦੇ ਵਿੱਚ ਕੋਈ ਇਹੋ ਜਿਹਾ ਮਾੜਾ ਕੰਮ ਨਹੀਂ ਕੀਤਾ ਜਿਹਦੇ ਨਾਲ ਤੁਹਾਡਾ ਸਿਰ ਨੀਵਾਂ ਹੋਇਆ ਹੋਵੇ, ਜਿਹਦੇ ਨਾਲ ਤੁਹਾਨੂੰ ਲੱਗਾ ਹੋਵੇ ਕਿ ਸਾਡਾ ਐਮਐਲਏ ਯਾਰ ਆਹ ਗਲਤ ਕੰਮ ਕਰਦਾ, ਸਾਡਾ ਐਮਐਲਏ ਆਹ ਕੁਝ ਕਰਦਾ। ਕੋਈ ਇਹੋ ਜਿਹਾ ਕੰਮ ਵੀ ਮਾੜਾ ਕੰਮ ਨਹੀਂ ਕੀਤਾ। ਅਸੀਂ ਸਿਰਫ ਇਹੋ ਹੀ ਸੋਚਿਆ ਕਿ ਲੋਕਾਂ ਨੇ ਮੌਕਾ ਦਿੱਤਾ, ਅਸੀਂ ਆਮ ਘਰਾਂ ਦੇ ਵਿੱਚੋਂ ਸੀਗੇ। ਅਸੀਂ ਕਦੀ ਜ਼ਿੰਦਗੀ 'ਚ ਨਹੀਂ ਸੋਚਿਆ ਸੀ ਕਿ ਅਸੀਂ ਐਮਐਲਏ ਬਣ ਜਾਵਾਂਗੇ, ਪਰ ਆਮ ਆਦਮੀ ਪਾਰਟੀ ਹੈ ਜਿਹਨੇ ਸਾਡੇ ਵਰਗਿਆਂ ਨੂੰ ਟਿਕਟਾਂ ਦਿੱਤੀਆਂ। ਆਮ ਆਦਮੀ ਪਾਰਟੀ ਹੈ ਜਿਹਨੇ 92 ਐਮਐਲਏ ਉਹ ਜਿਤਾ ਕੇ ਭੇਜੇ ਜਿਨ੍ਹਾਂ ਨੇ ਕਦੀ ਸੁਪਨਾ ਵੀ ਨਹੀਂ ਲਿਆ ਸੀ। ਔਰ ਉਹਨਾਂ ਲੋਕਾਂ ਨੂੰ ਹਰਾਇਆ ਜਿਹੜੇ ਸੋਚਦੇ ਸੀ ਅਸੀਂ 25-25 ਸਾਲ ਰਾਜ ਕਰ। ਜਿਹੜੇ ਲੋਕ ਕਹਿੰਦੇ ਸੀ ਸਾਨੂੰ ਹਰਾਉਣ ਵਾਲਾ ਇਹ ਦੁਨੀਆ 'ਚ ਨਹੀਂ ਹੈਗਾ, ਵੱਡੇ ਬਾਦਲ ਸਾਹਿਬ ਦੁਨੀਆ ਤੋਂ ਚਲੇ ਗਏ। ਕਦੀ ਸੋਚਿਆ ਸੀ ਕਿ ਵੱਡੇ ਬਾਦਲ ਸਾਹਿਬ ਹਰ ਜਾਣਗੇ? ਕਦੀ ਸੋਚਿਆ ਸੀ ਕਿ ਸੁਖਬੀਰ ਬਾਦਲ ਹਾਰ ਜੂਗੇ? ਕਿਸੇ ਨੇ ਸੋਚਿਆ ਸੀ ਬਿਕਰਮ ਮਜੀਠੀਆ, ਕੈਪਟਨ ਅਮਰਿੰਦਰ ਸਿੰਘ, ਨਵਜੋਤ ਸਿੰਘ ਸਿੱਧੂ, ਚਰਨਜੀਤ ਸਿੰਘ ਚੰਨੀ ਮੌਕੇ ਦਾ ਮੁੱਖ ਮੰਤਰੀ ਸੀ, ਉਹ ਵੀ ਹਾਰ ਜੂਗਾ? ਤੇ ਕਿਹਨੇ ਹਰਾਏ? ਦੇਖੋ, ਸਾਡੇ ਕੋਲ ਕੋਈ ਤਾਕਤ ਨਹੀਂ ਸੀ, ਤੁਸੀਂ ਚੇਂਜ ਕੀਤੀ ਆ, ਤੁਸੀਂ ਵੋਟਾਂ ਪਾਈਆਂ ਤਾਂ ਜਾ ਕੇ ਨਾਮ ਦੇ ਅੱਗੇ ਐਮਐਲਏ ਲੱਗਾ। ਔਰ ਮੇਰੇ ਮਨ ਦੇ ਵਿੱਚ ਇਹੀ ਹੈ ਹਰ ਵੇਲੇ ਕਿ ਆਪਾਂ ਸ਼ਹਿਰ ਦੀ, ਇਲਾਕੇ ਦੀ ਤਰੱਕੀ ਕਰਾਉਣੀ ਹੈ। ਲੋਕ ਜੋ ਮਰਜ਼ੀ ਬੋਲੀ ਜਾਣ, ਸਾਨੂੰ ਕੋਈ ਫਰਕ ਨਹੀਂ ਉਹਨਾਂ ਦਾ। ਸਾਨੂੰ ਉਹਨਾਂ ਲੋਕਾਂ ਨਾਲ ਮਤਲਬ ਆ ਜਿਹੜੇ ਆਮ ਘਰਾਂ ਦੇ ਵਿੱਚੋਂ ਆ, ਜਿਨ੍ਹਾਂ ਆਮ ਲੋਕਾਂ ਨੇ ਸਵੇਰੇ 8 ਵਜੇ ਤੋਂ ਸ਼ਾਮ 4 ਵਜੇ ਤੱਕ ਲਾਈਨਾਂ 'ਚ ਲੱਗ ਕੇ ਸਾਨੂੰ ਵੋਟਾਂ ਪਾਈਆਂ। ਸਾਨੂੰ ਉਹਨਾਂ ਲੋਕਾਂ ਦੇ ਨਾਲ ਮਤਲਬ ਆ। ਸਾਨੂੰ ਉਹ ਵੱਡੀਆਂ ਵੱਡੀਆਂ ਕੋਠੀਆਂ ਵਾਲਿਆਂ ਨਾਲ ਮਤਲਬ ਨਹੀਂ ਜਿਨ੍ਹਾਂ ਨੇ ਵੋਟਾਂ ਵੀ ਪਾਈਆਂ, ਹਾਰ ਵੀ ਸਭ ਤੋਂ ਪਹਿਲਾਂ ਸਾਡੇ ਗਲ 'ਚ ਪਾਉਂਦੇ। ਉਹ ਲੋਕਾਂ ਨਾਲ ਸਾਨੂੰ ਮਤਲਬ ਸੀਗਾ। ਔਰ ਮੈਂ ਤੁਹਾਨੂੰ ਇਸ ਗੱਲ ਦਾ ਫਿਰ ਦੁਬਾਰਾ ਯਕੀਨ ਦਿਵਾਉਣਾ ਕਿ ਸਾਡੀ ਜਿਹੜੀ ਟੀਮ ਬਣੀ ਹੈ ਨਗਰ ਕੌਂਸਲ ਦੀ, ਮੈਂ ਇਹਨਾਂ ਨੂੰ ਬੇਨਤੀ ਵੀ ਕਰੂੰਗਾ ਕਿ ਤੁਸੀਂ ਸਾਰੇ ਜਣੇ, ਤੇ ਪ੍ਰਮਾਤਮਾ ਬਹੁਤ ਵੱਡੀ ਚੀਜ਼ ਆ ਤੇ ਪ੍ਰਮਾਤਮਾ ਦੀ ਦਿੱਤੀ ਹੋਈ ਦਾਤ ਤੁਹਾਨੂੰ ਮਿਲੀ ਹੈ, ਜਿਹੜੀ ਵੀ ਕੁਰਸੀ ਕਿਸੇ ਨੂੰ ਮਿਲੀ। ਤੇ ਕੁਰਸੀ ਦਾ ਮਾਣ ਨਹੀਂ ਕਰਨਾ, ਕੁਰਸੀ ਦਾ ਆਪਾਂ ਹੰਕਾਰ ਨਹੀਂ ਕਰਨਾ ਕਿ ਅਸੀਂ ਪ੍ਰਧਾਨ ਬਣ ਗਏ, ਵਾਈਸ ਪ੍ਰਧਾਨ ਬਣ ਗਏ, ਐਮਸੀ ਬਣ ਗਏ। ਤੁਸੀਂ ਇਹ ਸੋਚੋ, ਮੁੱਖ ਮੰਤਰੀ ਲੋਕਾਂ ਨੇ ਲਾਏ ਆ,
ਤੇ ਆਪਾਂ ਜੇ ਮਾੜੇ ਕੰਮ ਕਰਾਂਗੇ, ਲੋਕਾਂ ਨੇ ਸਾਨੂੰ ਵੀ ਨਹੀਂ ਛੱਡਣਾ। ਸੋ ਇਸ ਕਰਕੇ ਆਪਾਂ ਜਿਹੜੀ ਡਿਊਟੀ ਸਾਡੀ ਲੋਕਾਂ ਨੇ ਲਾ ਕੇ ਭੇਜੀ ਹੈ, ਦਿਨ ਰਾਤ ਮਿਹਨਤ ਕਰਨੀ ਹੈ, ਲੋਕਾਂ ਦੇ ਵਿੱਚ ਰਹਿਣਾ, ਲੋਕਾਂ ਦੇ ਕੰਮ ਕਰਨੇ ਆ। ਜਿੱਥੇ ਲੋਕ ਸੱਦਣ ਉੱਥੇ ਜਾਣਾ, ਲੋਕਾਂ ਦੇ ਹੱਥ 'ਚ ਮੋਹਰ ਹੋਣੀ ਚਾਹੀਦੀ, ਤੁਹਾਡੇ ਹੱਥ 'ਚ ਮੋਹਰ। ਜਿੱਥੇ ਕੋਈ ਬੰਦਾ ਮਿਲੇ, ਉੱਥੇ ਮੋਹਰ ਲੱਗਣੀ ਚਾਹੀਦੀ ਹੋਵੇ। ਫਿਰ ਪਤਾ ਲੱਗਣਾ ਕਿ ਆਮ ਆਦਮੀ ਪਾਰਟੀ ਦੇ ਕੌਂਸਲਰ, ਆਮ ਆਦਮੀ ਪਾਰਟੀ ਦੀ ਕਮੇਟੀ ਜਿਹੜੀ ਨਗਰ ਕੌਂਸਲ ਦੇ ਵਿੱਚ ਬਣੀ। ਔਰ ਬਹੁਤ ਜ਼ਿੰਮੇਵਾਰੀਆਂ ਤੁਹਾਡੇ ਸਿਰ ਦੇ ਉੱਤੇ ਪਈਆਂ। ਆਪਾਂ ਰਲ ਮਿਲ ਕੇ ਸਮੂਹ ਸ਼ਹਿਰ ਨੂੰ ਨਾਲ ਲੈ ਕੇ ਸ਼ਹਿਰ ਦੀ ਡਿਵੈਲਪਮੈਂਟ ਦਾ ਜਿਹੜਾ ਕੰਮ ਆ, ਉਹਨੂੰ ਰੁਕਣ ਨਹੀਂ ਦੇਣਾ। ਬਹੁਤ ਕੰਮ ਚੱਲ ਰਹੇ ਸ਼ਹਿਰ ਦੇ ਵਿੱਚ, ਬੜੇ ਕੰਮ। ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਸਾਹਿਬ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਸਾਹਿਬ ਆਏ ਨੇ, ਮੁਲਤਾਨੀ ਸਾਹਿਬ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਸਾਹਿਬ, ਇਹਨਾਂ ਨੂੰ ਤੁਸੀਂ ਜਿਤਾ ਕੇ ਭੇਜਿਆ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਜਿੱਥੇ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਸਮੂਹ ਸ਼ਹਿਰ ਵਾਸੀਆਂ ਦਾ, ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਆਪਣੇ ਪਰਿਵਾਰ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਜਾਣੇ ਗਰਮੀ ਦੇ ਬਾਵਜੂਦ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਹੋ। ਔਰ ਭੈਣ ਜੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ, ਭੈਣ ਜੀ ਤੁਹਾਡਾ ਧੰਨਵਾਦ ਹੈ ਸਾਰੇ ਹਲਕੇ ਤਲਵਾੜੇ ਦੇ ਵੱਲੋਂ। ਤਾੜੀ ਮਾਰ ਕੇ ਇੱਕ ਵਾਰੀ ਸਵਾਗਤ ਕਰ ਦਿਓ। ਅਰੇ ਘੱਟ ਆ, ਬਹੁਤ ਹੀ ਤੁਹਾਡੇ ਬੜੀ ਦੂਰੋਂ ਚੱਲ ਕੇ ਆਏ ਨੇ ਸਾਡੇ ਵਾਸਤੇ। ਕੋਈ ਮੁੱਖ ਮੰਤਰੀ ਨਹੀਂ ਆਇਆ ਕਦੀ, ਕੋਈ ਨਹੀਂ ਆਇਆ ਕਦੀ ਸਾਡੇ ਕੋਲ। ਔਰ ਮੈਡਮ, ਇਹ ਸਾਡਾ ਇਲਾਕਾ, ਇਹ ਕੰਡੀ ਦਾ ਲੋੜਵੰਦ ਲੋਕਾਂ ਦਾ ਇਲਾਕਾ ਹੈ। ਇਹਦੇ ਉੱਤੇ ਤੁਸੀਂ ਦਇਆ ਦ੍ਰਿਸ਼ਟੀ ਬਣਾਉਣੀ ਹੈ। ਬਹੁਤ ਆਸ਼ੀਰਵਾਦ ਹੈ ਤੁਹਾਡਾ ਵੈਸੇ ਸਾਡੇ ਸਿਰ ਦੇ ਉੱਤੇ। ਬਹੁਤ ਲੋੜਵੰਦ ਲੋਕਾਂ ਦਾ ਇਲਾਕਾ, ਬੜੀਆਂ ਕਮੀਆਂ ਪੀਣ ਵਾਲੇ ਪਾਣੀ ਦੀ, ਨੈਟਵਰਕ ਦੀ, ਗਲੀਆਂ ਸੜਕਾਂ, ਬੜੀਆਂ ਕਮੀਆਂ ਨੇ ਸਾਡੇ ਵਿੱਚ, ਪਰ ਆਪਾਂ ਸਾਰੀਆਂ ਦੂਰ ਕਰਨੀਆਂ ਤੁਹਾਡੇ ਸਹਿਯੋਗ ਦੇ ਨਾਲ। ਔਰ ਲੱਗੇ ਹੋਏ ਆ, ਕੋਈ ਇਹਨਾਂ ਲੋਕਾਂ ਦਾ ਉਲਾਂਭਾ ਨਹੀਂ ਆਉਣ ਦਿੰਦੇ ਪਏ। ਔਰ ਤੁਹਾਡਾ ਆਸ਼ੀਰਵਾਦ ਸਾਡੇ ਸਿਰ ਦੇ ਉੱਤੇ ਹੈ, ਪਰਮਾਤਮਾ ਦਾ ਹੱਥ ਸਾਡੇ ਸਿਰ ਦੇ ਉੱਤੇ ਹੈ। ਔਰ ਤੁਹਾਡੇ ਆਸ਼ੀਰਵਾਦ ਨਾਲ ਆਪਾਂ ਪੂਰੇ ਮਿਹਨਤ ਨਾਲ ਲੋਕਾਂ ਦੀ ਸੇਵਾ ਕਰ ਰਹੇ ਹਾਂ। ਔਰ ਮੈਂ ਦੁਬਾਰਾ ਸਮੁੱਚੇ ਹਲਕਾ ਵਾਸੀਆਂ ਦੇ ਵੱਲੋਂ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਬਹੁਤ ਕੀਮਤੀ ਸਮਾਂ, ਬਹੁਤ ਕੀਮਤੀ ਸਮਾਂ ਕੱਢ ਕੇ ਸਾਡੇ ਇਹਨਾਂ ਲੋਕਾਂ ਦੇ ਵਿੱਚ ਦਰਸ਼ਨ ਕਰਨ ਵਾਸਤੇ ਇਹਨਾਂ ਦੇ ਪਹੁੰਚੇ ਹੋ। ਮੇਰੇ ਕੋਲ ਕੋਈ ਸ਼ਬਦ ਹੀ ਨਹੀਂ, ਮੈਂ ਕਿਹਦੇ ਨਾਲ ਧੰਨਵਾਦ ਕਰਾਂ। ਸੋ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪ੍ਰਣਾਮ, ਨਮਸਕਾਰ, ਜੈ ਸ਼੍ਰੀ ਰਾਮ। ਦੁਬਾਰਾ ਜੈ ਸ਼੍ਰੀ ਰਾਮ। ਧੰਨਵਾਦ ਜੀ, ਮਿਹਰਬਾਨੀ।